ਸਮੇਂ ਸਿਰ ਇਲਾਜ ਨਾ ਮਿਲਣ ਦੇ ਕਰਕੇ ਹੋਈ ਜਵੰਦਾ ਦੀ ਮੌਤ। Lawyers for Human Rights International ਦੀ ਜਾਂਚ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਤੇ ਹਿਮਾਚਲ ਦੇ ਵਿੱਚ ਨਹੀਂ ਸਗੋਂ ਕਿ ਹਰਿਆਣਾ ਦੇ ਵਿੱਚ ਇਹ ਹਾਦਸਾ ਵਾਪਰਿਆ। ਪਿੰਜੌਰ ਦੇ ਬਾਹਰਵਾਰ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋਇਆ ਜਵੰਦਾ। ਪਿੰਜੌਰ ਪੁਲਿਸ ਸਟੇਸ਼ਨ ਤੋਂ ਪ੍ਰਾਪਤ ਡੀਡੀਆਰ ਤੋਂ ਖੁਲਾਸਾ ਹੋਇਆ ਹੈ। ਸ਼ਹਿਰੀ ਹਸਪਤਾਲ ਪਿੰਜੌਰ ਨੇ ਡਾਕਟਰੀ ਸਹਾਇਤਾ ਦੇਣ ਤੋਂ ਇਨਕਾਰ ਕੀਤਾ ਸੀ। ਪੰਚਕੂਲਾ ਦੇ ਦੋ ਹਸਪਤਾਲਾਂ ਦੇ ਵਿੱਚ ਲਿਜਾਣ ਤੋਂ ਬਾਅਦ ਫੋਰਟਿਸ ਦੇ ਵਿੱਚ ਦਾਖਲ ਕੀਤਾ ਗਿਆ। ਤਾਂ ਪਿੰਜੌਰ ਦੇ ਵਿੱਚ ਹਾਦਸੇ ਵਾਲੀ ਥਾਂ ਪਹੁੰਚੇ ਸੰਗਠਨ ਦੇ ਜਨਰਲ ਸਕੱਤਰ ਨਵਕਿਰਨ ਸਿੰਘ ਐਡਵੋਕੇਟ ਨੇ ਹਾਦਸੇ ਵਾਲੀ ਥਾਂ ਦਾ ਦੌਰਾ ਕੀਤਾ ਤੇ ਹਾਈ ਕੋਰਟ ਦਾ ਰੁਖ ਕਰੇਗੀ Lawyers for Human Rights International. ਇਸੇ ਦੌਰਾਨ ਡਾਕਟਰ ਦੀ ਲਾਪਰਵਾਹੀ ਦੇ ਸਬੰਧ ਦੇ ਵਿੱਚ ਜਾਵਾਂਗੇ ਹਾਈ ਕੋਰਟ, ਅਜਿਹੀ ਗੱਲ ਨਵਕਰਨ ਸਿੰਘ ਦੇ ਵੱਲੋਂ ਕਹੀ ਗਈ। Lawyers for Human Rights International ਦੀ ਜਾਂਚ ਤੋਂ ਬਾਅਦ ਵਿੱਚ ਪਤਾ ਚੱਲਿਆ ਹੈ ਕਿ ਰਾਜਵੀਰ ਜਵੰਦਾ ਦਾ ਹਾਦਸਾ ਹਿਮਾਚਲ ਪ੍ਰਦੇਸ਼ ਦੇ ਵਿੱਚ ਨਹੀਂ ਸਗੋਂ ਕਿ ਪਿੰਜੌਰ ਦੇ ਬਾਹਰ-ਬਾਰ ਹੋਇਆ ਸੀ। ਪਿੰਜੌਰ ਪੁਲਿਸ ਸਟੇਸ਼ਨ ਤੋਂ ਪ੍ਰਾਪਤ ਡੀਡੀਆਰ ਤੋਂ ਪਤਾ ਚੱਲਦਾ ਹੈ ਕਿ ਰਾਜਵੀਰ ਸਿੰਘ ਜਵੰਦਾ ਨੂੰ ਸ਼ੌਰੀ ਹਸਪਤਾਲ ਪਿੰਜੌਰ ਨੇ ਡਾਕਟਰੀ ਸਹਾਇਤਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਬਾਅਦ ਵਿੱਚ ਉਸ ਨੂੰ ਸਿਵਲ ਹਸਪਤਾਲ ਪੰਚਕੂਲਾ ਤੇ ਫਿਰ ਪਾਰਸ ਹਸਪਤਾਲ ਪੰਚਕੂਲਾ ਤੇ ਉੱਥੋਂ ਫੋਰਟਿਸ ਹਸਪਤਾਲ ਦੇ ਵਿੱਚ ਮੋਹਾਲੀ ਲੈ ਕੇ ਆਇਆ ਗਿਆ ਤੇ ਜਿੱਥੇ ਕਿ ਉਸ ਦੀ ਮੌਤ ਹੋ ਗਈ। ਬਾਰਾਂ ਦਿਨ ਵੈਂਟੀਲੇਟਰ ਉੱਤੇ ਰਹੇ ਰਾਜਵੀਰ ਜਵੰਦਾ ਤੇ ਜਿੱਥੇ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ। ਅੱਜ ਸੰਗਠਨ ਦੇ ਜਨਰਲ ਸਕੱਤਰ ਨਵਕਰਨ ਨਵਕਿਰਨ ਸਿੰਘ ਐਡਵੋਕੇਟ ਨੇ ਪੰਜੋਰ ਦੇ ਵਿੱਚ ਹਾਦਸੇ ਵਾਲੀ ਥਾਂ ਦਾ ਦੌਰਾ ਕੀਤਾ ਤੇ ਇੱਕ ਪੱਤਰਕਾਰ ਦੇ ਨਾਲ ਇੱਕ ਸਪੌਟ ਰਿਪੋਰਟ ਤਿਆਰ ਕੀਤੀ ਤੇ ਅਸੀਂ ਹੁਣ ਡਾਕਟਰੀ ਲਾਪਰਵਾਹੀ ਦੇ ਬਾਰੇ ਮਾਣਯੋਗ ਹਾਈ ਕੋਰਟ ਤੱਕ ਪਹੁੰਚ ਕਰਨ ਦਾ ਫੈਸਲਾ ਕੀਤਾ ਹੈ, ਜੋ ਰਾਜਵੀਰ ਸਿੰਘ ਜਵੰਦਾ ਨੂੰ ਸਹੀ ਇਲਾਜ ਪ੍ਰਾਪਤ ਕਰਨ ਤੋਂ ਰੋਕ ਸਕਦੀ ਸੀ ਤਾਂ ਉਸ ਦੀ ਮੌਤ ਦਾ ਕਾਰਨ ਬਣ ਸਕਦੀ ਸੀ। ਸੜਕ ਹਾਦਸਿਆਂ ਦਾ ਕਾਰਨ ਬਣ ਰਹੇ ਅਵਾਰਾ ਜਾਨਵਰਾਂ ਦੀ ਪਰੇਸ਼ਾਨੀ ਨੂੰ ਹੱਲ ਕਰਨ ਦੇ ਨਾਲ-ਨਾਲ ਡਾਕਟਰੀ ਇਲਾਜ ਦੀ ਉਪਲ ਉਪਲਬ ਉਪਲਬਧਤਾ ਅਤੇ ਇਸੇ ਦੌਰਾਨ ਹੀ ਮੈਡੀਕਲ ਡਾਕਟਰਾਂ ਦੀਆਂ ਡਿਊਟੀਆਂ ਵੀ ਮਹੱਤਵਪੂਰਨ ਮੁੱਦੇ ਨੇ। ਜੇਕਰ ਅਵਾਰਾ ਪਸ਼ੂਆਂ ਦਾ ਮੁੱਦਾ ਰਾਜਵੀਰ ਜਵੰਦਾ ਦੀ ਮੌਤ ਤੇ ਉਠਾਇਆ ਗਿਆ ਤਾਂ ਇਹ ਵੀ ਮੁੱਦਾ ਉੱਠਿਆ ਹੈ ਕਿ ਡਾਕਟਰੀ ਸਹਾਇਤਾ ਉਸ ਨੂੰ ਸਮੇਂ ਸਿਰ ਕਿਉਂ ਨਹੀਂ ਦਿੱਤੀ ਗਈ। ਦੋ ਤਿੰਨ ਹਸਪਤਾਲ ਉਸ ਨੂੰ ਘੁਮਾਇਆ ਗਿਆ ਤੇ ਡਾਕਟਰੀ ਸਹਾਇਤਾ ਨਾ ਮਿਲਣ ਤੋਂ ਬਾਅਦ ਵਿੱਚ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੂੰ ਲੈ ਕੇ ਜਾਇਆ ਗਿਆ। ਇਸੇ ਦੌਰਾਨ ਹੀ ਰਾਜਵੀਰ ਜਵੰਦਾ ਨੂੰ ਮੋਹਾਲੀ ਤੇ ਜਦੋਂ ਫੋਰਟਿਸ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਸੀ ਤੇ ਉਦੋਂ ਉਸ ਨੂੰ ਦਿਲ ਦਾ ਦੌਰਾ ਵੀ ਪਿਆ। ਇਸ ਖਬਰ ਦੇ ਸੰਬੰਧ ਵਿੱਚ ਸੀਨੀਅਰ ਪੱਤਰਕਾਰ ਨਵਜੋਤ ਸਿੰਘ ਧਾਲੀਵਾਲ ਸਾਡੇ ਨਾਲ ਜੁੜ ਚੁੱਕੇ ਨੇ। ਧਾਲੀਵਾਲ ਸਾਹਿਬ, ਜਿਸ ਤਰ੍ਹਾਂ ਰਾਜਵੀਰ ਜਵੰਦਾ ਦੇ ਮੌਤ ਦਾ ਮਾਮਲਾ ਫਿਰ ਤੋਂ ਗਰਮਾਇਆ ਹੈ, ਹਾਲਾਂਕਿ ਉਹਨਾਂ ਦੀ ਮੌਤ ਤੋਂ ਬਾਅਦ ਵਿੱਚ ਅਵਾਰਾ ਪਸ਼ੂਆਂ ਦੇ ਬਾਰੇ ਵੀ ਚਰਚਾ ਹੋਈ ਕਿ ਅਵਾਰਾ ਪਸ਼ੂਆਂ ਦੇ ਕਾਰਨ ਰਾਜਵੀਰ ਜਵੰਦਾ ਦਾ ਹਾਦਸਾ ਵਾਪਰਿਆ, ਤੇ ਹੁਣ ਇੱਕ ਹੋਰ ਮਾਮਲਾ ਉੱਠਿਆ ਹੈ ਕਿ ਇਹ ਹਿਮਾਚਲ ਦੇ ਵਿੱਚ ਨਹੀਂ ਬਲਕਿ ਇਹ ਹਰਿਆਣਾ ਦੇ ਵਿੱਚ ਹਾਦਸਾ ਵਾਪਰਿਆ ਤੇ ਦੋ ਤਿੰਨ ਡਾਕਟਰਾਂ ਤੋਂ ਸਹਾਇਤਾ ਵੀ ਮੰਗੀ ਗਈ, ਸਹਾਇਤਾ ਨਾ ਮਿਲਣ ਤੋਂ ਬਾਅਦ ਵਿੱਚ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ, ਜਿੱਥੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਤੇ ਉਹਨਾਂ ਦੀ ਮੌਤ ਹੋਈ। ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂ ਦੇਖੋ, ਇੱਕ ਚੜ੍ਹਦੀ ਕਲਾ ਵਾਲਾ ਨੌਜਵਾਨ, ਮਾਪਿਆਂ ਦਾ ਲਟੈਣ ਵਰਗਾ ਪੁੱਤ ਜਿਹੜਾ ਹੈ ਉਹ ਜ਼ਿੰਦਗੀ ਤੋਂ ਹੱਥ ਧੋ ਬੈਠਿਆ। ਹਾਦਸੇ ਦੀਨ ਦੁਨੀਆ ਦੇ ਵਿੱਚ ਹਰ ਰੋਜ਼ ਹੁੰਦੇ ਆ, ਮਤਲਬ ਏਦਾਂ ਨਹੀਂ ਦੇਖਿਆ ਕਿ ਜਿੰਨਾ ਉਹ ਉਸ ਦੇ ਕੋਲ ਇੱਕ ਸੇਫ ਬਾਈਕ ਸੀ ਔਰ ਜਿਹੜੀ ਉਸ ਦੇ ਨਾਲ ਮਿਲਦੀ ਇੱਕ ਕਿੱਟ ਹੁੰਦੀ ਹੈ ਜਿਹੜੀ ਕਿ ਉਹ ਬਾਈਕਰ ਜਿਹੜੇ ਪਾਉਂਦੇ ਨੇ, ਉਸ ਦੇ ਬਾਵਜੂਦ ਵੀ ਜਿਹੜਾ ਉਹ ਮੁੰਡਾ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਿਆ।
ਜੀ
ਤਾਂ ਇਹਦੇ ਵਿੱਚੋਂ ਜਿਹੜੀ ਡੀਡੀਆਰ ਜਿਹੜੀ ਹਾਸਲ ਕੀਤੀ ਹੈ, ਜਿਹੜੀ Lawyers for Human Rights International group ਹੈ ਜਿਹੜਾ, ਨਵਕਿਰਨ ਸਿੰਘ ਹੋਰਾਂ ਨੇ ਇਸ ਗੱਲ ਦੀ ਸਾਂਝ ਪਾਈ ਸੀਗੀ ਕਿ ਜਿਹੜਾ ਉੱਥੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਪ੍ਰੋਪਰ ਫਸਟ ਏਡ ਜਿਹੜੀ ਹੈ ਨਹੀਂ ਮਿਲਦੀ, ਔਰ ਇਹ ਪਤਾ ਚੱਲਦਾ ਹੈ ਜਿਹੜੀ ਉੱਥੇ ਐਫ ਆਈ ਆਰ ਹੁੰਦੀ ਹੈ। ਤਾਂ ਜੇਕਰ ਉਹਨਾਂ ਨੂੰ ਫਸਟ ਏਡ ਪ੍ਰੋਪਰ ਮਿਲ ਜਾਂਦੀ, ਔਰ ਇਸ ਗੱਲ ਦਾ ਜ਼ਿਕਰ ਪਿਛਲੇ ਦਸ ਹਫ਼ਤੇ ਦਸ ਦਿਨ ਪਹਿਲਾਂ ਵੀ ਇੱਕ ਡਾਕਟਰ ਨੇ ਪੰਜਾਬ ਦੇ ਬੜੇ ਸੀਨੀਅਰ, ਉਹਨਾਂ ਨੇ ਵੀ ਕੀਤਾ ਸੀ ਕਿ ਪ੍ਰੋਪਰ ਫਸਟ ਏਡ ਨਹੀਂ ਮਿਲੀ ਹੈ, ਔਰ ਜੇਕਰ ਫਸਟ ਏਡ ਮਿਲ ਜਾਂਦੀ, ਔਰ ਉਹਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਸੀ ਕਿ ਜੇਕਰ ਉੱਥੋਂ ਐਂਬੂਲੈਂਸ ਦੇ ਵਿੱਚ ਭੇਜਿਆ ਜਾਂਦਾ, ਕਿਉਂਕਿ ਜਿਹੜੀ ਸਪਾਈਨਲ ਕੋਰਡ ਦੀ ਜਿਹੜੀ ਇੰਜਰੀ ਹੈ ਉਹ ਉਸ ਦੇ ਵਿੱਚ ਜਿਹੜਾ ਪੇਸ਼ੈਂਟ ਆ ਉਹਨੂੰ ਬਿਠਾ ਕੇ ਨਹੀਂ ਲੈ ਕੇ ਆਉਣਾ ਹੁੰਦਾ, ਕਿਉਂਕਿ ਉਹ ਪਹਿਲਾਂ ਹੀ ਬ੍ਰੇਕ ਹੋਏ ਹੋਏ ਨੇ, ਟੁੱਟੇ ਹੋਏ ਨੇ ਮਣਕੇ, ਔਰ ਉਹ ਜਿਹੜੇ ਗੱਡੀ 'ਚ ਜਿਸ ਤਰੀਕੇ ਨਾਲ ਲਿਆਂਦਾ ਗਿਆ ਉਹ ਲਗਾਤਾਰ ਹੋਰ ਜਿਹੜੇ ਆ ਸਿਹਤ ਖਰਾਬ ਜਿਹੜੀ ਆ ਉਹ ਹੁੰਦੀ ਗਈ।
ਹੂੰ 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 ਹੂੰ
ਤਾਂ ਹੁਣ ਇਹ ਜਿਹੜੀ ਨਿਕਲ ਕੇ ਆਈ ਹੈ ਐਫ ਆਈ ਆਰ, ਇਸ ਦਾ ਬਹੁਤ ਕੁਝ ਸਾਹਮਣੇ ਆਉਂਦਾ ਹੈ, ਔਰ ਇਸ ਦੇ ਵਿੱਚ ਮੁਸੀਬਤਾਂ ਜਿਹੜੀਆਂ ਨੇ ਉੱਥੋਂ ਦੇ ਡਾਕਟਰਸ ਦੀਆਂ ਵੀ ਵੱਧ ਸਕਦੀਆਂ ਨੇ, ਔਰ ਜਿਸ ਤਰੀਕੇ ਦੇ ਨਾਲ ਵਕੀਲਾਂ ਨੇ ਇਹ ਮਸਲਾ ਚੱਕ ਲਿਆ, ਔਰ ਜਿਹੜਾ ਕਾਊਸੈਸ ਇਕੱਠਾ ਹੁੰਦਾ ਹੈ, ਚਾਹੇ ਪੰਜਾਬ ਦੇ ਵਿੱਚ ਹੈ, ਚਾਹੇ ਉਹ ਹਿਮਾਚਲ ਦੇ ਵਿੱਚ ਹੈ ਜਾਂ ਹਰਿਆਣੇ ਦੇ ਵਿੱਚ ਹੈ, ਇਸ ਤੋਂ ਪਹਿਲਾਂ ਉਸ ਬਾਰੇ ਵੀ ਗੱਲ ਕੀਤੀ ਗਈ ਹੈ, ਔਰ ਕਿ ਉਹ ਇੰਨਾ ਸੈਸ ਜਿਹੜਾ ਕਾਊ ਦੇ ਨਾਂ ਤੇ ਇਕੱਠਾ ਕੀਤਾ ਜਾਂਦਾ ਹੈ ਤਾਂ ਉਹ ਜਾਂਦਾ ਕਿੱਥੇ ਹੈ। ਹੁਣ ਇਹਦੇ ਵਿੱਚ ਚਾਹੇ ਉਹ ਸ਼ੌਰੀ ਹਸਪੀਟਲ ਹੈ ਤੇ ਇੱਕ ਚਾਹੇ ਉਹ ਦੂਸਰਾ ਹਸਪੀਟਲ ਹੈ, ਤਾਂ ਇਹ ਉੱਥੇ ਵੀ ਗੱਲ ਜਿਹੜੀ ਹੈ ਜਿਹੜੀ ਹੈ ਉੱਠੇਗੀ।
ਹੂੰ ਹੂੰ
ਜਿਹੜਾ ਪਾਰਸ ਹਸਪੀਟਲ ਜਿਹੜਾ ਹੈ ਭੇਜਿਆ ਗਿਆ, ਪਾਰਸ ਤੋਂ ਬਾਅਦ ਜਿੱਥੋਂ ਫੋਰਟਿਸ ਹਸਪੀਟਲ ਗਿਆ, ਕਿ ਪ੍ਰੋਪਰ ਜਿਹੜੀ ਹੈ ਉਹ ਫਸਟ ਏਡ ਕਿਸੇ ਨੇ ਕਿਉਂ ਨਹੀਂ ਦਿੱਤੀ ਔਰ ਕਿਉਂ ਅੱਗੇ ਤੋਂ ਅੱਗੇ ਜਿਹੜੇ ਆ ਉਹ ਭੇਜਦੇ ਰਹੇ, ਕਿਉਂਕਿ ਜਿਹੜਾ ਸ਼ੌਰੀ ਹਸਪੀਟਲ ਦਾ ਇਸ ਦੇ ਵਿੱਚ ਜ਼ਿਕਰ ਆ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਜਿਹੜੀ ਉਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਦੇਈ ਗਈ, ਤੇ ਫਿਰ ਉਸ ਤੋਂ ਬਾਅਦ ਜਿਹੜਾ ਪਿੰਜੌਰ ਦਾ ਹਸਪੀਟਲ ਹੈ ਇਹ, ਜਿਹੜਾ ਕਿ ਹਰਿਆਣਾ ਦਾ ਖੇਤਰ ਹੈ, ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸਿਵਲ ਹਸਪੀਟਲ ਪੰਚਕੂਲਾ ਵੀ ਲੈ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਪਾਰਸ ਹਸਪੀਟਲ ਲਿਆਇਆ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਕੀਤਾ ਜਾਂਦਾ।
ਹੂੰ ਹੂੰ ਹੂੰ
ਇੰਨੀ ਦੇਰ ਦੇ ਵਿੱਚ ਜਿਹੜੀ ਇੱਕ ਮੇਜਰ ਇੰਜਰੀ ਹੋ ਗਈ ਸੀ, ਮਣਕੇ ਜਿਹੜੇ ਆ ਉਹ ਬ੍ਰੇਕ ਹੋ ਗਏ ਸੀ, ਤਾਂ ਉਸ ਦੇ ਵਿੱਚ ਪੇਸ਼ੈਂਟ ਨੂੰ ਗੱਡੀ ਦੇ ਵਿੱਚ ਵਾਰ-ਵਾਰ ਇੱਧਰ ਤੋਂ ਉੱਧਰ ਟਰੈਵਲ ਕਰਨਾ ਤੇ ਪ੍ਰੋਪਰ ਐਂਬੂਲੈਂਸ ਦਾ ਇਸਤੇਮਾਲ ਨਾ ਕਰਨਾ, ਹੋਰ ਕਈ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਔਰ ਇਹ ਕੇਸ ਜਿਹੜਾ ਹੈ ਉਹ ਹਾਈ ਕੋਰਟ ਦੇ ਵਿੱਚ ਜਿਹੜਾ ਹੈ ਉਹ ਪਹੁੰਚ ਚੁੱਕਿਆ ਕਿ ਜਿਹੜੀ ਮੈਡੀਕਲ ਨੈਗਲੀਜੈਂਸ ਹੋਈ ਹੈ, ਤਾਂ ਇਸ ਦੇ ਉੱਤੇ ਹੋ ਸਕਦਾ ਹੈ ਕਿ ਜੇਕਰ ਕੋਰਟ ਦੇ ਵੱਲੋਂ ਕੋਈ ਐਕਸ਼ਨ ਲੈ ਲਿਆ ਗਿਆ ਤਾਂ ਉੱਥੇ ਜਿਹੜੀ ਡਾਕਟਰ ਨੇ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਜ਼ਰੂਰ ਵਾਧਾ ਹੋ ਸਕਦਾ।
ਹੂੰ ਹੂੰ ਜੀ, ਇਸ ਦੇ ਨਾਲ ਹੀ ਧਾਲੀਵਾਲ ਜੀ, ਇੱਥੇ ਇਹ ਵੀ ਸਵਾਲ ਹੈ ਉੱਠਦਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜੌਰ ਪੁਲਿਸ ਸਟੇਸ਼ਨ ਤੋਂ ਪ੍ਰਾਪਤ ਡੀਡੀਆਰ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਪੰਜੌਰ ਦੇ ਬਾਹਰ-ਬਾਹਰ ਹਾਦਸੇ ਦਾ ਸ਼ਿਕਾਰ ਹੋਇਆ ਰਾਜਵੀਰ ਜਵੰਦਾ। ਪਹਿਲਾਂ ਇਹ ਗੱਲ ਕਹੀ ਜਾ ਰਹੀ ਸੀ ਕਿ ਹਿਮਾਚਲ ਦੇ ਵਿੱਚ ਇਹ ਹਾਦਸਾ ਵਾਪਰਿਆ, ਬਲਕਿ ਹੁਣ ਖੁਲਾਸੇ ਹੋਰ ਹੀ ਹੋ ਰਹੇ ਨੇ, ਅੱਗੇ ਦੇ ਅੱਗੇ ਇਸ ਮਾਮਲੇ ਦੇ ਵਿੱਚ ਖੁਲਾਸੇ ਹੋ ਰਹੇ ਨੇ ਤੇ ਹਰਿਆਣਾ ਦੇ ਵਿੱਚ ਇਹ ਵਾਪਰਿਆ ਹਾਦਸਾ ਦੱਸਿਆ ਜਾ ਰਿਹਾ ਹੈ। ਬਾਕੀ ਗੱਲ ਫਸਟ ਏਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਦੋਂ ਕੋਈ ਮਰੀਜ਼ ਉਸ ਦੀ ਹਾਲਤ ਗੰਭੀਰ ਹੁੰਦੀ ਹੈ, ਇਨਸਾਨੀਅਤ ਦੇ ਨਾਤੇ ਹਰ ਕੋਈ ਹਸਪਤਾਲ ਦੇ ਵੱਲੋਂ ਉਸ ਦੇ ਕਹਿ ਸਕਦੇ ਹਾਂ ਕਿ ਐਂਟੀਬਾਇਓਟਿਕ ਦੇ ਦਿੱਤੀਆਂ ਜਾਂਦੀਆਂ ਨੇ ਜਾਂ ਫਿਰ ਐਸਾ ਇੰਜੈਕਸ਼ਨ ਲਗਾ ਦਿੱਤਾ ਜਾਂਦਾ ਜਿਹਦੇ ਨਾਲ ਥੋੜਾ ਦਰਦ ਕਮ ਹੋ ਜਾਵੇ। ਪਰ ਜਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਨੂੰ ਦੋ ਤਿੰਨ ਹਸਪਤਾਲਾਂ ਦੇ ਵਿੱਚ ਘੁਮਾਇਆ ਗਿਆ, ਉਸ ਤੋਂ ਬਾਅਦ ਵਿੱਚ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਉਸੇ ਦੌਰਾਨ ਰਸਤੇ ਦੇ ਵਿੱਚ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ। ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਡੈਫੀਨੇਟਲੀ, ਕਿਉਂਕਿ ਕਾਰਡੀਅਕ ਅਰੈਸਟ ਦਾ ਡਾਕਟਰਸ ਨੇ ਦੱਸਿਆ ਸੀਗਾ ਕਿ ਪ੍ਰੋਪਰ ਬ੍ਰੇਨ ਨੂੰ ਜਿਹੜੀ ਹੈ ਆਕਸੀਜਨ ਸਪਲਾਈ ਜਿਹੜੀ ਹੈ ਨਾ ਹੋਣ ਕਰਕੇ ਜਿਹੜਾ ਹੈ ਉਹ ਕਾਰਡੀਅਕ ਅਰੈਸਟ ਜਿਹੜਾ ਉਹ ਆਇਆ, ਔਰ ਉਸ ਤੋਂ ਬਾਅਦ ਵੀ ਕਈ ਦਿਨ ਲੰਮਾ ਸਮਾਂ ਰਾਜਵੀਰ ਜਵੰਦਾ ਨੇ ਜ਼ਿੰਦਗੀ ਮੌਤ ਦੀ ਜਿਹੜੀ ਹੈ ਉਹ ਲੜਾਈ ਲੜੀ, ਪਰ ਉਹ 'ਚ ਕਾਮਯਾਬੀ ਨਹੀਂ ਮਿਲੀ।
ਹੂੰ
ਪਰ ਆਹ ਦੋ ਤਿੰਨ ਘਟਨਾਵਾਂ ਤੋਂ ਤਾਂ ਇੱਕ ਗੱਲ ਜਿਹੜੀ ਹੈ ਉਹ ਸਾਫ਼ ਹੋ ਰਹੀ ਹੈ ਕਿ ਉਹਨਾਂ ਨੂੰ ਜਿਹੜੀ ਹੈ ਮੁੱਢਲੀ ਜਿਹੜੀ ਸਿਹਤ ਜਿਹੜੀ ਉਹ ਦੇਣੀ ਸੀਗੀ, ਸੁਵਿਧਾ ਪ੍ਰਾਪਤ ਪ੍ਰਦਾਨ ਕਰਨੀ ਸੀ, ਉਹਦੇ ਵਿੱਚ ਅਣਗਹਿਲੀ ਹੋਈ ਹੈ। ਜੇਕਰ ਉਹ ਸਮੇਂ ਸਿਰ ਦਿੱਤੀ ਜਾਂਦੀ, ਇੱਕ ਕਾਲਰ ਬੋਨ ਆਉਂਦਾ, ਉਹ ਵੀ ਜੇਕਰ ਲਾ ਕੇ ਮਰੀਜ਼ ਨੂੰ ਭੇਜਿਆ ਜਾਂਦਾ ਤਾਂ ਉਹਦੇ ਵਿੱਚ ਕੀ ਹੈ ਤੁਹਾਡੇ ਉਹਦੀ ਪੋਜੀਸ਼ਨਿੰਗ ਜਿਹੜੀ ਹੈ ਜਿਹੜੀ ਨੈਕ ਦੀ ਉਹ ਸਹੀ ਹੋ ਜਾਂਦੀ ਹੈ, ਉਹ ਜਿਹੜਾ ਉਸ ਦੇ ਵਿੱਚ ਹੋਰ ਇੰਜਰੀ ਅੱਗੇ ਵਧਣ ਦਾ ਖਤਰਾ ਜਿਹੜਾ ਹੈ ਉਹ ਘੱਟ ਹੋ ਜਾਂਦਾ ਹੈ।
ਹੂੰ
ਪਰ ਉੱਥੇ ਪੇਸ਼ੈਂਟ ਨੂੰ ਜਿਵੇਂ ਗੱਡੀ ਦੇ ਵਿੱਚ ਹੀ ਲੈ ਕੇ ਫਿਰਦੇ ਰਹੇ, ਕਿਉਂਕਿ ਜਿਹੜੇ ਉਸ ਵੇਲੇ ਦੇ ਲੋਕ ਹੁੰਦੇ ਆ ਉਦੋਂ ਨਹੀਂ ਬੰਦੇ ਨੂੰ ਕੋਈ ਸਮਝ ਹੋ ਰਹੀ ਹੁੰਦੀ ਔਰ ਨਾ ਹੀ ਪਤਾ ਲੱਗਦਾ ਹੁੰਦਾ ਅੰਦਰ ਦੀ ਇਦਾਂ ਦੀ ਇੰਜਰੀਜ਼ ਦਾ ਕਿ ਆਖਰ ਹੋਇਆ ਕੀ ਆ।
ਹੂੰ
ਪਰ ਡਾਕਟਰਸ ਤਾਂ ਇਹਨਾਂ ਚੀਜ਼ਾਂ ਦਾ ਪਤਾ ਲੱਗ ਹੀ ਜਾਂਦਾ, ਡਾਕਟਰ ਤਾਂ ਇਹਨਾਂ ਚੀਜ਼ਾਂ ਨੂੰ ਚੈੱਕ ਕਰਦੇ ਹੀ ਨੇ, ਪਰ ਕਿਸੇ ਦੇ ਵੱਲੋਂ ਕਿਉਂ ਨਹੀਂ ਐਂਬੂਲੈਂਸ ਦਾ ਸੁਝਾਅ ਦਿੱਤਾ ਗਿਆ, ਕਿਉਂ ਨਹੀਂ ਕੇਸ ਨੂੰ ਹੈਂਡਲ ਕੀਤਾ ਗਿਆ?
ਹੂੰ ਹੂੰ
ਕਿਉਂਕਿ ਤੁਸੀਂ ਇਹ ਦੇਖੋ ਕਿ ਉੱਥੋਂ ਸ਼ੌਰੀ ਹਸਪੀਟਲ ਤੋਂ, ਪੰਚਕੂਲੇ ਤੋਂ ਫੋਰਟਿਸ ਤੱਕ ਆਉਣ ਦੇ ਵਿੱਚ ਚਾਲੀ ਪੰਤਾਲੀ ਮਿੰਟ, ਪੰਜਾਹ ਮਿੰਟ ਈਜ਼ੀਲੀ ਲੱਗ ਜਾਂਦੇ ਆ, ਕਿਉਂਕਿ ਮਤਲਬ ਕਾਫੀ ਡਿਸਟੈਂਸ ਹੈ ਔਰ ਟ੍ਰੈਫਿਕ ਵੀ ਹੁੰਦੀ ਹੈ, ਤੇ ਉਹ ਸਭ ਦੇ ਵਿੱਚ ਜਵੰਦਾ ਦਾ ਬਹੁਤ ਜ਼ਿਆਦਾ ਸਿਹਤ ਦਾ ਜਿਹੜਾ ਹੈ ਉਹ ਨੁਕਸਾਨ ਹੋ ਚੁੱਕਿਆ ਸੀਗਾ, ਔਰ ਜਿਹਦੀ ਭਰਪਾਈ ਕੋਈ ਵੀ ਹੁਣ ਨਹੀਂ ਕਰ ਸਕਦਾ। ਜਿਹੜੇ ਮਾਪਿਆਂ ਦਾ ਜਿਹੜਾ ਪੁੱਤ ਚਲਾ ਗਿਆ, ਜਿਹੜੇ ਬੱਚਿਆਂ ਦਾ ਬਾਪ ਚਲਾ ਗਿਆ, ਜਿਸ ਔਰਤ ਦਾ ਭਰ ਜਵਾਨੀ ਦੇ ਵਿੱਚ ਘਰ ਵਾਲਾ ਚਲਾ ਗਿਆ, ਇਹਨਾਂ ਚੀਜ਼ਾਂ ਦੀ ਭਰਪਾਈ ਕਿੱਥੋਂ ਹੋਏਗੀ?
ਹੂੰ
ਪਰ ਜਿਹੜੇ ਇਹ ਲੋਕ ਨੇ ਇਹ ਇਹ ਜ਼ਰੂਰ ਹੁਣ ਇਹ ਜਵਾਬਦੇਹ ਬਣਨਗੇ, ਔਰ ਦੇਖਣਾ ਇਹ ਹੋਏਗਾ ਕਿ ਜਦੋਂ ਹੁਣ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਤੇ ਉੱਥੋਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹਨਾਂ ਤੋਂ ਜਵਾਬ ਤਲਬੀ ਕੀਤੀ ਜਾਂਦੀ ਹੈ।
ਠੀਕ ਹੈ ਧਾਲੀਵਾਲ ਜੀ, ਤੁਸੀਂ ਆਪਣੀ ਰਾਏ ਦਿੱਤੀ, ਬਹੁਤ ਬਹੁਤ ਧੰਨਵਾਦ। ਤਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਮੌਤ ਦਾ ਮਾਮਲਾ, ਸਮੇਂ ਸਿਰ ਇਲਾਜ ਨਾ ਮਿਲਣ ਦੇ ਕਰਕੇ ਰਾਜਵੀਰ ਜਵੰਦਾ ਦੀ ਮੌਤ ਹੋਈ। Lawyers for Human Rights International ਦੀ ਜਾਂਚ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ। ਹਿਮਾਚਲ ਦੇ ਵਿੱਚ ਨਹੀਂ ਸਗੋਂ ਕਿ ਹਰਿਆਣਾ ਦੇ ਵਿੱਚ ਇਹ ਹਾਦਸਾ ਵਾਪਰਿਆ। ਪਿੰਜੋਰ ਦੇ ਬਾਹਰ-ਬਾਹਰ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋਇਆ ਰਾਜਵੀਰ ਜਵੰਦਾ। ਪਿੰਜੋਰ ਪੁਲਿਸ ਸਟੇਸ਼ਨ ਤੋਂ ਪ੍ਰਾਪਤ ਡੀਡੀਆਰ ਤੋਂ ਇਹ ਖੁਲਾਸਾ ਹੋਇਆ। ਸ਼ਹਿਰੀ ਹਸਪਤਾਲ ਪਿੰਜੋਰ ਨੇ ਡਾਕਟਰੀ ਸਹਾਇਤਾ ਦੇਣ ਤੋਂ ਇਨਕਾਰ ਕੀਤਾ ਸੀ। ਪੰਚਕੂਲਾ ਦੇ ਦੋ ਹਸਪਤਾਲਾਂ ਦੇ ਵਿੱਚ ਲਿਜਾਣ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੂੰ ਦਾਖਲ ਕੀਤਾ ਗਿਆ। ਪੰਜੌਰ ਦੇ ਵਿੱਚ ਹਾਦਸੇ ਵਾਲੀ ਥਾਂ ਪਹੁੰਚੇ ਸੰਗਠਨ ਦੇ ਜਨਰਲ ਸਕੱਤਰ ਨਵਕਰਨ ਸਿੰਘ ਐਡਵੋਕੇਟ ਨੇ ਹਾਦਸੇ ਦੀ ਥਾਂ ਹਾਦਸੇ ਵਾਲੀ ਥਾਂ ਦਾ ਦੌਰਾ ਕੀਤਾ, ਜਾਇਜ਼ਾ ਲਿਆ। ਹਾਈ ਕੋਰਟ ਦਾ ਰੁਖ ਕਰੇਗੀ Lawyers for Human Rights International. ਤਾਂ ਡਾਕਟਰਾਂ ਦੀ ਲਾਪਰਵਾਹੀ ਦੇ ਸਬੰਧ ਵਿੱਚ ਹਾਈ ਕੋਰਟ ਜਾਵਾਂਗੇ, ਅਜਿਹੀ ਗੱਲ ਨਵਕਰਨ ਸਿੰਘ ਦੇ ਵੱਲੋਂ ਕਹੀ ਗਈ। ਤਾਂ Lawyers for Human Rights International ਦੀ ਜਾਂਚ ਤੋਂ ਬਾਅਦ ਵਿੱਚ ਇਹ ਪਤਾ ਲੱਗਿਆ ਕਿ ਰਾਜਵੀਰ ਸਿੰਘ ਜਵੰਦਾ ਦਾ ਹਾਦਸਾ ਹਿਮਾਚਲ ਪ੍ਰਦੇਸ਼ ਦੇ ਵਿੱਚ ਨਹੀਂ ਸਗੋਂ ਕਿ ਪੰਜੋਰ ਦੇ ਬਾਹਰ-ਬਾਹਰ ਹੋਇਆ ਸੀ। ਪਿੰਜੋਰ ਪੁਲਿਸ ਸਟੇਸ਼ਨ ਤੋਂ ਪ੍ਰਾਪਤ ਡੀਡੀਆਰ ਤੋਂ ਪਤਾ ਲੱਗਿਆ ਹੈ ਕਿ ਰਾਜਵੀਰ ਸਿੰਘ ਜਵੰਦਾ ਨੂੰ ਸ਼ੌਰੀ ਹਸਪਤਾਲ ਪਿੰਜੋਰ ਦੇ ਡਾਕਟਰਾਂ ਨੇ ਡਾਕਟਰੀ ਸਹਾਇਤਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਬਾਅਦ ਵਿੱਚ ਉਹਨਾਂ ਨੂੰ ਸਿਵਲ ਹਸਪਤਾਲ ਪੰਚਕੂਲਾ ਤੇ ਫਿਰ ਪਾਰਸ ਹਸਪਤਾਲ ਪੰਚਕੂਲਾ ਤੇ ਉੱਥੋਂ ਫੋਰਟਿਸ ਹਸਪਤਾਲ ਮੋਹਾਲੀ ਲਿਜਾਇਆ ਗਿਆ, ਜਿੱਥੇ ਕਿ ਉਹਨਾਂ ਦੀ ਮੌਤ ਹੋ ਗਈ। ਅੱਜ ਸੰਗਠਨ ਦੇ ਜਨਰਲ ਸਕੱਤਰ ਨਵਕਿਰਨ ਸਿੰਘ ਐਡਵੋਕੇਟ ਨੇ ਪੰਜੋਰ ਦੇ ਵਿੱਚ ਹਾਦਸੇ ਵਾਲੀ ਥਾਂ ਦਾ ਦੌਰਾ ਕੀਤਾ, ਇੱਕ ਪੱਤਰਕਾਰ ਦੇ ਨਾਲ ਇੱਕ ਸਪਾਟ ਰਿਪੋਰਟ ਤਿਆਰ ਕੀਤੀ ਤੇ ਅਸੀਂ ਹੁਣ ਡਾਕਟਰੀ ਲਾਪਰਵਾਹੀ ਦੇ ਬਾਰੇ ਮਾਣਯੋਗ ਹਾਈ ਕੋਰਟ ਤੱਕ ਪਹੁੰਚ ਕਰਨ ਦਾ ਫੈਸਲਾ ਕੀਤਾ ਹੈ, ਜੋ ਰਾਜਵੀਰ ਸਿੰਘ ਜਵੰਦਾ ਨੂੰ ਸਹੀ ਇਲਾਜ ਪ੍ਰਾਪਤ ਕਰਨ ਤੋਂ ਰੋਕ ਸਕਦੀ ਸੀ ਅਤੇ ਉਸ ਨੂੰ ਉਸ ਦੀ ਮੌਤ ਦਾ ਕਾਰਨ ਬਣ ਸਕਦੀ ਸੀ। ਸੜਕ ਹਾਦਸਿਆਂ ਦਾ ਕਾਰਨ ਬਣੇ ਰਹੇ ਅਵਾਰਾ ਜਾਨਵਰਾਂ ਦੀ ਪਰੇਸ਼ਾਨੀ ਨੂੰ ਹੱਲ ਕਰਨ ਦੇ ਨਾਲ-ਨਾਲ ਡਾਕਟਰੀ ਇਲਾਜ ਦੀ ਉਪਲਬਧਤਾ ਅਤੇ ਮੈਡੀਕਲ ਡਾਕਟਰਾਂ ਦੀ ਡਿਊਟੀਆਂ ਵੀ ਮਹੱਤਵਪੂਰਨ ਮੁੱਦੇ ਨੇ।